ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਦੁਆਬੇ ਦੀ ਧਰਤੀ, ਜ਼ਿਲ੍ਹਾ ਹੁਸ਼ਿਆਰਪੁਰ ਦੇ ਅਧੀਨ ਆਉਂਦੇ ਪਿੰਡ, ਅੱਜ ਅਸੀਂ ਪਿੰਡ ਮੂਨਕ ਕਲਾਂ ਵਿਖੇ ਪਹੁੰਚੇ ਹਾਂ। ਛੇਵੇਂ ਪਾਤਸ਼ਾਹੀ ਸ੍ਰੀ ਹਰਗੋਬਿੰਦ ਸਾਹਿਬ ਜੀ ਚਰਨ ਛੋਹ ਧਰਤੀ, ਜੋ ਕਿ ਅੱਜ ਤੁਹਾਨੂੰ ਪਿੰਡ ਦਾ ਪੂਰਾ ਵਿਕਾਸ, ਪਿੰਡ ਵਿੱਚ ਕੀ ਕੀ ਸਹੂਲਤਾਂ ਆ, ਅੱਜ ਤੁਹਾਨੂੰ ਇਹ ਦਿਖਾਵਾਂਗੇ। ਮਿੱਤਰੋ, ਇੱਥੋਂ ਦੀ ਮੈਨੂੰ ਇੱਕ ਗੱਲ ਬਹੁਤ ਖਾਸ ਲੱਗੀ, ਜਿਹੜੀ ਇਸ ਪਿੰਡ ਦੀ ਪੰਚਾਇਤ ਆ, ਉਹ ਨੌਜਵਾਨਾਂ ਦੀ ਆ। ਅੱਜ ਪੂਰੀ ਜਾਣਕਾਰੀ ਵਾਸਤੇ ਪਿੰਡ ਦੇ ਅੰਦਰ ਚੱਲਦੇ ਆ, ਤੁਹਾਨੂੰ ਪੂਰੀ ਜਾਣਕਾਰੀ ਦਿੰਦੇ ਆ ਪਿੰਡ ਵਿੱਚ ਕੀ ਕੀ ਸਹੂਲਤਾਂ ਆ।
ਸਰਪੰਚ ਮਨਵੀਰ ਸਿੰਘ ਅਤੇ ਪਿੰਡ ਦੀ ਪੰਚਾਇਤ ਵੱਲੋਂ ਬਹੁਤ ਵਧੀਆ ਕੰਮ ਕੀਤੇ ਜਾ ਰਹੇ ਆ ਵਿਕਾਸ ਦੇ। ਤੇ ਜਿਹੜੇ ਇਸ ਪਿੰਡ ਵਿੱਚ ਜਿਮ ਆ, ਕੁੜੀਆਂ ਦਾ ਜਿਮ ਵੱਖਰਾ ਆ ਤੇ ਮੁੰਡਿਆਂ ਦਾ ਜਿਮ ਵੱਖਰਾ ਆ। ਬਾਕੀ ਇਸ ਪਿੰਡ ਦੇ ਨੌਜਵਾਨਾਂ ਨਾਲ ਗੱਲਬਾਤ ਕਰਾਂਗੇ ਤੇ ਪਿੰਡ ਦੇ ਵਿਕਾਸ ਬਾਰੇ ਪੁੱਛਾਂਗੇ। ਆਜੋ। ਇਸ ਵਕਤ ਸਾਡੇ ਨਾਲ ਮੂਨਕ ਕਲਾਂ ਦੇ ਨੌਜਵਾਨ ਮੌਜੂਦ ਹਨ ਤੇ ਆਜੋ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਭਾਜੀ, ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਦੱਸ ਦਿਓ ਭਾਜੀ।
ਜੀ, ਮੈਂ ਪ੍ਰਦੀਪ ਸਿੰਘ ਭਾਜੀ।
ਠੀਕ ਆ ਭਾਜੀ, ਤੇ ਆਪਣੇ ਪਿੰਡ ਦੇ ਵਿਕਾਸ ਬਾਰੇ ਭਾਜੀ ਦੱਸ ਦਿਓ।
ਵਿਕਾਸ ਬਾਰੇ ਭਾਜੀ, ਵਿਕਾਸ ਬਾਰੇ ਦੱਸਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਮੈਂ ਤੁਹਾਡਾ Yaar Tanda To ਪੇਜ ਵਾਲਿਆਂ ਦਾ ਬਹੁਤ ਬਹੁਤ ਸਵਾਗਤ ਕਰਦਾ ਸਾਡੇ ਪਿੰਡ ਮੂਨਕ ਕਲਾਂ, ਜੋ ਕਿ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਹੈਗਾ ਆ ਪਿੰਡ। ਸੋ ਇੱਕ ਵਾਰ ਤੁਹਾਡੇ ਨਾਲ ਜੀ ਆਇਆਂ ਨੂੰ ਮੈਂ ਕਹਿੰਦਾ ਆ। ਸੋ ਉਸ ਤੋਂ ਬਾਅਦ ਜਿਵੇਂ ਕਿ ਤੁਸੀਂ ਪੁੱਛਿਆ ਕਿ ਆਪਣੇ ਪਿੰਡ ਦੇ ਜਿਹੜੇ ਆ ਵਿਕਾਸ ਬਾਰੇ।
ਹਾਂਜੀ।
ਵਿਕਾਸ ਬਾਰੇ ਇਸ ਤਰ੍ਹਾਂ ਕਿ ਆਪਾਂ ਨੌਜਵਾਨੀ ਮੇਰੇ ਪਿੱਛੇ ਖੜੀ ਆ, ਅਸੀਂ ਸਾਰੇ ਨੌਜਵਾਨ ਮੇਰੇ ਵੀਰ ਮੇਰੇ ਨਾਲ ਖੜੇ ਆ।
ਠੀਕ ਹੈ ਜੀ।
ਜਿੱਥੇ ਅਸੀਂ ਖੜੇ ਹੋਏ ਆ, ਇਹ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਜਿਮ ਬਣਿਆ ਹੋਇਆ ਹੈ।
ਹਾਂਜੀ, ਹਾਂਜੀ ਜੀ।
ਸੋ ਇਹ ਜਿਹੜਾ ਜਿਮ ਬਣਿਆ ਆ, ਇਹ ਨਾਲ ਲਿਖਿਆ ਵੀ ਆ ਸਿਰਫ ਲੜਕਿਆਂ ਲਈ।
ਠੀਕ ਹੈ।
ਇਹ ਤੋਂ ਇਹ ਸਪਸ਼ਟ ਹੁੰਦਾ ਕਿ ਲੜਕੀਆਂ ਲਈ ਅਲੱਗ ਜਿਮ ਆ ਸਾਡੇ ਪਿੰਡ।
ਹਾਂਜੀ, ਉਹ ਵੀ ਆਪਾਂ ਦੇਖਿਆ ਸੀਗਾ ਕਿ ਮੈਨੂੰ ਲੱਗਦਾ ਕਿ ਸਾਡੇ ਇਲਾਕੇ ਦਾ ਪਹਿਲਾ ਜਿਮ ਹੋਣਾ ਨਾ ਭਾਜੀ।
ਜੀ, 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 ਲਗਭਗ ਅਸੀਂ ਕਹਿ ਸਕਦੇ ਹਾਂ ਆਪਣੇ ਹੁਸ਼ਿਆਰਪੁਰ ਦੇ ਪਿੰਡ ਦੇ ਵਿੱਚ ਇਹ ਪਹਿਲਾ ਜਿਮ ਹੋਊਗਾ ਜਿਹੜਾ ਲੜਕਿਆਂ ਲਈ ਅਲੱਗ ਬਣਿਆ ਹੋਇਆ ਪਿੰਡ ਦੇ ਵਿੱਚ ਤੇ ਲੜਕੀਆਂ ਲਈ ਅਲੱਗ ਬਣਿਆ ਹੋਇਆ ਆ। ਸੋ ਤੁਹਾਨੂੰ ਆਪਾਂ ਦਿਖਾਉਣੇ ਵੀ, ਦਰਸ਼ਨ ਵੀ ਕਰਾਉਣੇ ਆ ਕਿ ਕਿਸ ਤਰੀਕੇ ਨਾਲ ਅਸੀਂ, ਕਿਉਂਕਿ ਗ੍ਰਾਮ ਪੰਚਾਇਤ ਮੂਨਕ ਕਲਾਂ, ਪਿੰਡ ਮੂਨਕ ਕਲਾਂ, ਸੋ ਇਹ ਜਿਹੜੀ ਗ੍ਰਾਮ ਪੰਚਾਇਤ ਮੂਨਕ ਕਲਾਂ ਸਾਡੇ ਮਨਵੀਰ ਸਿੰਘ ਸਰਪੰਚ ਸਾਹਿਬ ਆ, ਸੋ ਉਹ ਨੌਜਵਾਨੀ ਜਿਹੜੀ ਆ ਸਰਪੰਚੀ ਦੇ ਵਿੱਚ ਆਈ ਆ, ਜਿਹਦੇ ਕਰਕੇ ਜਿਹੜੇ ਆ ਇਹ ਸਾਡੇ ਜਿਮ ਜਿਹੜੇ ਆ ਇਹ ਵਧੀਆ ਦਿੱਖ ਦੇ ਨਾਲ ਤਿਆਰ ਹੋਏ ਆ। ਨਾ ਕਿ ਇਕੱਲੇ ਜਿਮ, ਅੰਦਰ ਮਸ਼ੀਨਾਂ ਵੀ ਜਿਹੜੀਆਂ ਆ, ਉਹ ਜਿੰਨੀ ਕੁ ਗ੍ਰਾਂਟ ਆਈ ਆ ਉਹ ਸਹੀ ਤਰੀਕੇ ਨਾਲ ਪੈਸਾ ਪੈਸਾ ਵਰਤਿਆ ਗਿਆ ਆ, ਜਿਹਦੇ ਨਾਲ ਜਿਹੜਾ ਇਹ ਜਿਮ ਦਿੱਖ ਵੀ ਵਧੀਆ ਬਣੀ ਆ ਅਤੇ ਨੌਜਵਾਨੀ ਸਾਰੀ ਜੁੜੀ ਹੋਈ ਆ ਤੇ ਨਸ਼ੇ ਤੋਂ ਦੂਰ ਆ, ਸਭ ਤੋਂ ਵੱਡੀ ਗੱਲ। ਮਨਵੀਰ ਸਿੰਘ ਜੀ ਜਿਹੜੇ ਸਰਪੰਚ ਆ ਤੇ ਨਾਲ ਪੰਚਾਇਤ ਦੇ, ਸਮੂਹ ਪੰਚਾਇਤ ਦੇ ਨਾਲ ਮਿਲ ਕੇ ਉਹ, ਕਿਉਂਕਿ ਗਲੀਆਂ ਤੇ ਨਾਲੀਆਂ ਇਹ ਤਾਂ ਬਣਦੀਆਂ ਹੀ, ਪਹਿਲਾਂ ਵੀ ਬਣੀਆਂ ਤੇ ਬਣੀ ਜਾਂਦੀਆਂ ਆ। ਉਹ ਤੋਂ ਇਲਾਵਾ ਵੱਖਰੇ ਮਤਲਬ ਜਿਹੜੇ ਕੰਮ ਆ ਉਹ ਕਰਨ ਦੀ ਕੋਸ਼ਿਸ਼ ਕਰ ਰਹੇ, ਜਿਵੇਂ ਕਿ ਸਾਡੇ ਪਿੰਡ ਦੀ ਇੱਕ ਫਿਰਨੀ ਬਣੀ ਆ ਪਿੰਡ ਦੀ, ਜਿਹੜੇ ਕਿ ਮੇਰੀ ਉਮਰ ਅੱਜ 34 ਸਾਲ ਹੋ ਗਈ ਆ।
ਠੀਕ ਹੈ ਜੀ।
34 ਸਾਲਾਂ 'ਚ ਕਦੀ ਫਿਰਨੀ ਉਹ ਬਣੀ ਨਹੀਂ ਸੀ।
ਠੀਕ ਹੈ।
ਪਰ ਹੁਣ ਜਿਹੜੀ ਉਹ ਪਿੰਡ ਦੀ ਫਿਰਨੀ ਬਣ ਕੇ ਤਿਆਰ ਹੋ ਗਈ ਆ ਨਵੀਂ, ਉਸ ਫਿਰਨੀ ਦੇ ਉੱਪਰ ਸਟਰੀਟ ਲਾਈਟਾਂ ਜਿਹੜੀਆਂ ਗ੍ਰਾਮ ਪੰਚਾਇਤ ਸਾਡੀ ਜਿਹੜੀ ਆ ਉਹ ਇਸ ਤਰੀਕੇ ਦੀਆਂ ਲਾ ਰਹੀ ਆ, ਵਿੱਚ ਗੁਰਬਾਣੀ ਵਾਲੇ ਸਪੀਕਰ ਵੀ ਲਾਊਗੀ।
ਠੀਕ ਹੈ ਜੀ।
ਠੀਕ ਹੈ, ਕੰਮ ਚੱਲ ਪਿਆ ਆ, ਮਤਲਬ ਪੋਲ ਲਗਾ ਵੀ ਦਿੱਤੇ ਆ ਤੇ ਕੰਮ ਚੱਲ ਵੀ ਰਿਹਾ ਆ। ਸਟਰੀਟ ਲਾਈਟਾਂ ਦੇ ਨਾਲ ਨਾਲ ਡੈਕੋਰੇਸ਼ਨ ਲਾਈਟ ਵੀ ਲੱਗਦੀ ਆ ਪਈ ਆ, ਨਾਲ ਗੁਰਬਾਣੀ ਚੱਲੂਗੀ, ਨਾਲ ਕੈਮਰੇ, CCTV ਕੈਮਰੇ।
ਠੀਕ ਹੈ ਜੀ।
ਪੂਰੇ ਪਿੰਡ ਦੀ ਨਿਗਰਾਨੀ ਦੇ ਲਈ। ਸੋ ਇਹ ਚੀਜ਼ਾਂ ਜਿਹੜੀਆਂ ਸਾਡੀ ਗ੍ਰਾਮ ਪੰਚਾਇਤ ਸੋ ਜਿਹੜੀ ਆ ਅਗਾਂਹ ਕਰ ਰਹੀ ਆ।
ਬਾਕੀ ਆਪਾਂ ਹੋਰ ਨੌਜਵਾਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਤੇ ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਭਾਈ, ਨਾਮ ਦੱਸ ਦਿਓ ਆਪਣਾ ਭਾਜੀ।
ਭਾਈ, ਮੇਰਾ ਨਾਮ ਹਰਪ੍ਰੀਤ ਸਿੰਘ ਹੈ ਔਰ ਮੈਂ ਆਪਣੇ ਪਿੰਡ ਦੀ ਪੰਚਾਇਤ ਦੇ ਆਪਣੇ ਸਰਪੰਚ ਸਰਦਾਰ ਮਨਵੀਰ ਸਿੰਘ ਖਾਲਸਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਨੌਜਵਾਨਾਂ ਬਾਰੇ ਬਹੁਤ ਕੁਝ ਸੋਚਿਆ ਹੈਗਾ। ਔਰ ਉਹਨਾਂ ਨਾਲ ਮੇਰੀ ਗੱਲਬਾਤ ਅਕਸਰ ਹੀ ਹੁੰਦੀ ਰਹਿੰਦੀ, ਉਹ ਕਹਿੰਦੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੌਜਵਾਨਾਂ ਲਈ ਖੇਡਾਂ ਪ੍ਰਤੀ ਜਾਗਰੂਕ ਕਰਨ ਲਈ ਕੈਂਪ ਵੀ ਲਗਾਉਣਗੇ ਇੱਥੇ ਔਰ ਗੇਮਾਂ ਵੀ ਕਰਵਾਇਆ ਕਰਨਗੇ।
ਠੀਕ ਹੈ ਜੀ।
ਔਰ ਆਪਾਂ ਔਰ ਆਪਣੇ ਸਾਰੇ ਕਲੱਬ ਮੈਂਬਰ ਜਿਹੜੇ ਜਿਮ ਵਾਲੇ ਮੁੰਡੇ ਹੈਗੇ ਆ, ਉਹਨਾਂ ਵੱਲੋਂ ਆਪਾਂ ਸਰਪੰਚ ਮਨਵੀਰ ਸਿੰਘ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਸਾਡੇ ਪਿੰਡ ਨੂੰ ਇੰਨੀਆਂ ਸਾਰੀਆਂ ਸਹੂਲਤਾਂ ਲੈ ਕੇ ਦਿੱਤੀਆਂ।
ਭਾਜੀ, ਮਾਣ ਮਹਿਸੂਸ ਹੁੰਦਾ ਕਿ ਤੁਹਾਡੇ ਪਿੰਡ ਵਿੱਚ ਜਿਮ ਆ ਭਾਜੀ ਬਣੀ ਹੋਈ ਆ?
ਹਾਂਜੀ, ਬਹੁਤ ਵਧੀਆ ਮਾਣ ਮਹਿਸੂਸ ਹੁੰਦਾ। ਬਾਕੀ ਤੁਹਾਨੂੰ ਪ੍ਰਦੀਪ ਭਾਜੀ ਹੋਣਾਂ ਨੇ ਸਾਰਾ ਕੁਝ ਦੱਸ ਹੀ ਦਿੱਤਾ ਆ।
ਹਾਂਜੀ।
ਬਾਕੀ ਭਾਜੀ, ਅੱਜ ਤੋਂ 2 ਸਾਲ ਪਹਿਲਾਂ ਵੀ ਹਨਾ, ਜਦੋਂ ਸਾਡੇ ਪਿੰਡ ਦੇ ਨੌਜਵਾਨ ਟਾਂਡੇ ਜਿਮ 'ਚ ਜਾਂਦੇ ਸੀ ਹਨਾ, ਕੁੜੀਆਂ ਤਾਂ ਜਾ ਹੀ ਨਹੀਂ ਸਕਦੀਆਂ ਸੀ ਹਨਾ।
ਹਾਂਜੀ, ਹਾਂਜੀ।
ਵੀ ਉਹ ਹੁਣ ਪਿੰਡ ਦੇ ਵਿੱਚ ਹੀ ਸਾਰੇ ਮੁੰਡੇ ਜਿੰਨੇ ਨੌਜਵਾਨ ਆ, ਸਵੇਰੇ ਸ਼ਾਮ ਆਉਂਦੇ ਆ, ਆਪਣਾ ਜਿਮ ਕਰਦੇ ਆ ਹਨਾ।
ਹਾਂਜੀ।
ਬਹੁਤ ਵਧੀਆ ਉਪਰਾਲਾ ਹੋਇਆ, ਬਹੁਤ ਵਧੀਆ ਸਹਿਯੋਗ ਕੀਤਾ ਸਾਰੇ ਭਰਾਵਾਂ ਨੇ। ਸਾਰਾ ਯੂਥ ਸਾਡਾ ਇੱਥੇ ਆਉਂਦਾ, ਜਿੰਨੇ ਪਿੰਡ, ਤਿੰਨਾਂ ਪਿੰਡਾਂ ਦੇ ਨੌਜਵਾਨ ਆਉਂਦੇ ਆ, ਬੋਲੇਵਾਲ ਦੇ, ਛੋਟੀਆਂ ਮੂਨਕਾਂ ਦੇ, ਬੋਲੇਵਾਲ ਦੇ, ਸਾਡੇ ਆਪਣੇ ਪਿੰਡ ਦੇ ਹਨਾ ਜੀ।
ਹਾਂਜੀ। ਠੀਕ ਹੈ ਜੀ।
ਤੇ ਬਾਕੀ ਭਾਜੀ ਏਦਾਂ ਕਰਕੇ ਗੱਲ ਹੈਗੀ, ਬਹੁਤ ਵਧੀਆ ਸਾਡੇ ਮਨਵੀਰ ਭਾਜੀ ਆ, ਠੀਕ ਆ ਜੀ, ਬਹੁਤ ਵਧੀਆ ਮੁੰਡਿਆਂ ਦਾ ਸਾਥ ਦੇ ਰਹੇ ਆ, ਹੋਰ ਵੀ ਬਹੁਤ ਤਕੜੇ ਉਪਰਾਲੇ ਕਰ ਰਹੇ ਆ ਮੁੰਡਿਆਂ ਦੇ ਲਈ, ਕੈਂਪ ਲਗਾਉਣਗੇ ਜਿੱਦਾਂ ਭਾਜੀ ਉਹਨਾਂ ਨੇ ਦੱਸਿਆ ਆ।
ਹਾਂਜੀ।
ਹਨਾ ਜੀ। ਬਾਕੀ ਧੰਨਵਾਦ ਜੀ ਤੁਹਾਡਾ ਵੀ ਬਹੁਤ ਬਹੁਤ ਆਉਣ ਦਾ।
ਲਓ ਜੀ, ਇਸ ਟਾਈਮ ਅਸੀਂ ਖੜੇ ਹਾਂ ਪਿੰਡ ਦੀ ਫਿਰਨੀ ਤੇ, ਆਜੋ ਕਰਦੇ ਹਾਂ ਬਜ਼ੁਰਗਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ।
ਆਪਣੇ ਪਿੰਡ ਬਾਰੇ ਦੱਸ ਦਿਓ, ਆਹ ਜਿਹੜੀ ਫਿਰਨੀ ਦਾ।
ਬਹੁਤ ਸਰਪੰਚ ਸਾਡੇ ਬਹੁਤ ਚੰਗੇ ਆ।
ਠੀਕ ਹੈ ਜੀ।
ਸਾਰੀ ਗਲੀ ਬਹੁਤ ਸੋਹਣੀ ਬਣਾਈ ਆ, ਹੁਣ ਤਾਂ ਐਨ ਗੰਦ ਚੁੱਕਿਆ ਗਿਆ।
ਠੀਕ ਹੈ ਜੀ।
ਜੋ ਵੀ ਲਾਈਟਾਂ ਵਗੈਰਾ ਲਾਉਣ ਲੱਗ ਪਿਆ, ਮਿਊਜ਼ਿਕ ਬਾਰੇ ਸਭ ਕੁਝ ਕਰਨ ਲੱਗ ਪਿਆ। ਬਹੁਤ ਵਧੀਆ ਸਰਪੰਚ ਹੈ।
ਹਾਂਜੀ।
ਹਰ ਇੱਕ ਥਾਂ ਇਹ ਮਤਲਬ ਸਾਡੇ ਨਾਲ ਖੜੇ ਹੁੰਦੇ ਆ।
ਠੀਕ ਹੈ ਜੀ। ਇਹ ਜਿਹੜੀ ਫਿਰਨੀ ਆ, ਕਿੰਨੇ ਟਾਈਮ ਤੋਂ ਨਹੀਂ ਸੀ ਬਣੀ?
ਜਿਹੜੀ ਫਿਰਨੀ ਹੈ, ਇਹ ਤਾਂ ਅੱਜ ਤੋਂ 10-15 ਸਾਲ ਪਹਿਲਾਂ ਬਣੀ ਸੀਗੀ।
ਠੀਕ ਹੈ ਜੀ।
ਤੇ ਮੁੜ ਕੇ ਰਿਪੇਅਰ ਵੀ ਨਹੀਂ ਕਿਸੇ ਨੇ ਕੀਤੀ ਤੇ ਹੁਣ ਇਹ ਮੁੜੇ ਇਸ ਨੇ ਗੰਦ ਕੱਢਿਆ।
ਠੀਕ ਹੈ ਜੀ।
ਬਹੁਤ ਰਿਪੇਅਰ ਬਹੁਤ ਸੋਹਣਾ ਕੀਤਾ ਹੈ। ਹਾਂਜੀ।
ਠੀਕ ਹੈ ਜੀ। ਅੱਛਾ, ਪਹਿਲਾਂ ਲੁੱਕ ਵਾਲੀ ਸੜਕ
ਪਹਿਲਾਂ ਲੁੱਕ ਵਾਲੀ ਸੀਗੀ, ਹੁਣ ਬਲੋਕਾਂ ਵਾਲੀ, ਕੰਕਰੀਟ ਵਾਲੀ ਬਣ ਗਈ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਬਹੁਤ ਕੰਮ ਵਧੀਆ ਕਰ ਰਿਹਾ ਮੁੰਡਾ ਬਹੁਤ। ਅਸੀਂ ਤਾਂ ਕਹਿੰਦੇ ਗਾਂਹ ਵਾਸਤੇ ਵੀ ਬੱਚਾ ਸਾਡਾ ਕਾਮਯਾਬ ਹੋਵੇ।
ਠੀਕ ਹੈ। ਆਜੋ ਆਪਾਂ ਇਸ ਪਿੰਡ ਦੇ ਹੋਰ ਵੀ ਨੌਜਵਾਨਾਂ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਭਾਜੀ, ਆਪਣੇ ਪਿੰਡ ਦੇ ਵਿਕਾਸ ਬਾਰੇ ਦੱਸ ਦਿਓ।
ਸੋ ਭਾਜੀ, ਆਹ ਜਿਹੜੀ ਗਲੀ 'ਚ ਮੈਂ ਖੜਾ ਹੈਗਾ, ਇਹ 35 ਸਾਲ ਬਾਅਦ ਜਿਹੜੀ ਗਲੀ ਬਣੀ ਹੈਗੀ ਆ।
ਠੀਕ ਹੈ ਜੀ।
ਸੋ ਜਿਹੜੇ ਸਾਡੇ ਇਹ ਪਿੰਡ ਦੇ ਸਰਪੰਚ ਮਨਵੀਰ ਸਿੰਘ ਹੈਗੇ ਜੀ, ਉਹਨਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਜਿਹੜਾ ਉਪਰਾਲਾ ਕੀਤਾ।
ਹਾਂਜੀ। ਠੀਕ ਹੈ ਜੀ।
ਔਰ ਜਿਹੜੀ ਹੁਣ ਪ੍ਰੋਪਰ ਇਹਦੇ ਵਿੱਚ ਜਿਹੜੀ ਪਾਈਪ ਵੀ ਅੰਡਰਗਰਾਉਂਡ ਪਏ ਹੈਗੇ ਆ।
ਠੀਕ ਹੈ ਜੀ।
ਸੋ ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਓਕੇ ਜੀ। ਹਾਂਜੀ, ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ? ਵੀਡੀਓ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਜੇ ਤੁਸੀਂ ਵੀ ਕਿਸੇ ਵੀ ਤਰ੍ਹਾਂ ਦੀ ਸਾਡੇ ਤੋਂ ਪ੍ਰਮੋਸ਼ਨ ਕਰਵਾਉਣੀ ਹੋਵੇ, ਆਪਣਾ ਪਿੰਡ ਸ਼ੂਟ ਕਰਵਾਉਣਾ ਹੋਵੇ, ਆਪਣੇ ਪਿੰਡ ਦਾ ਵਿਕਾਸ ਦਿਖਾਉਣਾ ਹੋਵੇ, ਤੇ ਸਾਡੇ ਸਕਰੀਨ ਤੇ ਨੰਬਰ ਚੱਲ ਰਿਹਾ ਹੈ, ਤੁਸੀਂ ਉਹਦੇ ਉੱਤੇ ਸੰਪਰਕ ਕਰ ਲਿਓ।